ਘੁੜਾਮ ਦਾ ਪੀਰ ਸੀ ਭੀਖਣ ਸ਼ਾਹ, ਜਿਹਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਪੱਛਮ ਵੱਲ ਮੂੰਹ ਕਰਕੇ ਨਮਾਜ਼ ਪੜ੍ਹਦਾ ਹੁੰਦਾ ਸੀ, ਅੱਜ ਇਹਨੇ ਪੂਰਬ ਵੱਲ ਨੂੰ ਮੂੰਹ ਕਰ ਲਿਆ, ਇੱਧਰ ਕਰਕੇ ਮੂੰਹ ਸਜਦਾ ਕੀਤਾ। ਚੇਲਿਆਂ ਨੇ ਪੁੱਛਿਆ ਕਿ ਪੀਰ ਜੀ, ਇਹ ਤੇ ਨਹੀਂ ਹੋ ਸਕਦਾ ਤੁਸੀਂ ਭੁੱਲ ਗਏ, ਕਿਉਂਕਿ ਤੁਸੀਂ ਦੂਜਿਆਂ ਨੂੰ ਸਿਖਾਉਣ ਵਾਲੇ ਹੋ, ਸਾਨੂੰ ਬਸ ਕਾਰਨ ਦੱਸ ਦਿਓ, ਇੱਦਾਂ ਦਾ ਕਿਹੜਾ ਕਾਰਨ ਹੈ ਧਰਮ ਦੀ ਮਰਿਆਦਾ ਛੱਡ ਕੇ, ਪੱਛਮ ਵਾਲੇ ਪਾਸੇ ਛੱਡ ਕੇ ਪੂਰਬ ਵਾਲੇ ਪਾਸੇ ਸਜਦਾ ਕੀਤਾ। ਪੀਰ ਭੀਖਣ ਸ਼ਾਹ ਕਹਿੰਦਾ, ਭਾਈ ਮੁਰੀਦੋ, ਗੱਲ ਇਹ ਹੈ ਕਿ ਮੈਂ ਖੁਦਾ ਦੇ ਨੂਰ ਨੂੰ ਪੂਰਬ ਵਾਲੇ ਪਾਸੇ ਪ੍ਰਗਟ ਹੋਇਆ ਵੇਖਿਆ, ਮੈਂ ਇੱਧਰ ਚਾਨਣ ਹੋਇਆ ਵੇਖਿਆ, ਤਾਂ ਮੈਂ ਸਜਦਾ ਕੀਤਾ। ਹੁਣ ਹੋਰ ਦੇਰ ਨਾ ਲਾਈਏ, ਚਲੋ ਚੱਲ ਕੇ ਉਸ ਖੁਦਾ ਦੇ ਨੂਰ ਦੇ ਦਰਸ਼ਨ ਕਰਕੇ ਆਈਏ। ਪੀਰ ਭੀਖਣ ਸ਼ਾਹ ਤੁਰਦਾ ਆਪਣੇ ਮੁਰੀਦਾਂ ਨੂੰ ਨਾਲ ਲੈ ਕੇ। ਬਜ਼ੁਰਗ ਹੈ, ਲੰਮਾ ਪੈਂਡਾ ਹੈ ਪੰਜਾਬ ਤੋਂ ਲੈ ਕੇ ਪਟਨੇ ਤੱਕ ਦਾ, ਪਰ ਹੌਲੀ ਹੌਲੀ ਸਫ਼ਰ ਕਰਦਾ 2-2.5 ਮਹੀਨਿਆਂ ਬਾਅਦ ਉਹ ਜਿਹੜਾ ਪੀਰ ਸੀ ਚੱਲਦਾ ਹੋਇਆ ਪਟਨੇ ਪਹੁੰਚ ਜਾਂਦਾ। ਹੁਣ ਜਦੋਂ ਪਹੁੰਚਦਾ ਉੱਥੇ ਤੇ ਜਾ ਕੇ ਦੇਖਦਾ ਕਿ ਸੰਗਤਾਂ ਬੜੀਆਂ ਉੱਥੇ ਰੌਣਕਾਂ ਲੱਗੀਆਂ ਨੇ। ਇਹ ਵੀ ਜਾ ਕੇ ਆਖਦਾ ਕਿ ਮੈਂ ਵੀ ਦਰਸ਼ਨ ਕਰਨ ਵਾਸਤੇ ਆਇਆ, ਪੰਜਾਬ ਤੋਂ ਆਇਆ ਚੱਲ ਕੇ। ਘਰਦਿਆਂ ਨੂੰ ਕੁਝ ਸ਼ੱਕ ਪੈ ਜਾਂਦਾ, ਕੁਝ ਇਹਦੇ ਪਹਿਰਾਵੇ ਤੋਂ ਕਿ ਮੁਸਲਮਾਨ ਸੀ, ਤੇ ਥੋੜ੍ਹਾ ਡਰ ਵੀ ਹੁੰਦਾ ਹੈ ਕਿ ਕੋਈ ਅਣਹੋਣੀ ਨਾ ਵਾਪਰ ਜਾਏ। ਗੁਰੂ ਤੇਗ ਬਹਾਦਰ ਮਹਾਰਾਜ ਹਾਲੇ ਇੱਥੇ ਹੈ ਕੋਈ ਨਹੀਂ, ਤੇ ਬਹਾਨਾ ਮਾਰਿਆ ਜਾਂਦਾ ਹੈ ਕਿ ਪੀਰ ਜੀ ਹਾਲੇ ਬੱਚਾ ਛੋਟਾ ਹੈ, ਹਾਲੇ ਦਰਸ਼ਨ ਨਹੀਂ ਕਰਾ ਸਕਦੇ, ਹੋਰ ਕੋਈ ਸੇਵਾ ਤੇ ਦੱਸੋ, ਖਾਣਾ ਪੀਣਾ ਕੁਝ ਕੱਪੜਾ ਵਗੈਰਾ ਜੋ ਚਾਹੀਦਾ ਲਿਆ ਦਿੰਦੇ ਆ। ਪੀਰ ਆਖੇ ਨਹੀਂ, ਮੈਂ ਤੇ ਦਰਸ਼ਨ ਕਰਨ ਆਇਆ ਏਡੀ ਦੂਰ, ਮੈਨੂੰ ਕੁਝ ਹੋਰ ਨਹੀਂ ਚਾਹੀਦਾ। ਉਹ ਕਹਿੰਦੇ ਫਿਰ ਦਰਸ਼ਨ ਤੇ ਨਹੀਂ ਹੋ ਸਕਦੇ, ਫਿਰ ਕਦੇ ਸਮਾਂ ਬਣਿਆ ਫਿਰ ਆ ਜਾਇਓ, ਉਦੋਂ ਦਰਸ਼ਨ ਹੋ ਜਾਣਗੇ। ਉਹ ਕਹਿੰਦਾ ਮੈਨੂੰ ਸੁਆਸਾਂ ਦਾ ਭਰੋਸਾ ਨਹੀਂ ਹੈ, ਕੀ ਪਤਾ ਕਦੋਂ ਇਹਨਾਂ ਸਾਹਾਂ ਦੀ ਲੜੀ ਟੁੱਟ ਜਾਣੀ ਹੈ, ਕਿਰਪਾ ਕਰਕੇ ਮੈਨੂੰ ਦੀਦਾਰ ਕਰਾ ਦਿਓ। ਘਰ ਦੇ ਮੰਨਦੇ ਨਹੀਂ, ਉਹ ਕਹਿੰਦੇ ਦੀਦਾਰ ਨਹੀਂ ਹੋ ਸਕਦੇ, ਅੰਦਰੋਂ ਮਨਾਹੀ ਹੋ ਗਈ ਹੈ। ਪੀਰ ਭੀਖਣ ਸ਼ਾਹ ਕਹਿੰਦਾ ਫਿਰ ਠੀਕ ਹੈ, ਮੈਂ ਦਰਵਾਜ਼ੇ 'ਤੇ ਬੈਠਾ, ਦਰਵਾਜ਼ੇ 'ਤੇ ਬੈਠਾ, ਮੈਂ ਜਾਣਾ ਕੋਈ ਨਹੀਂ, ਦਰਸ਼ਨ ਕੀਤੇ ਬਗੈਰ ਮੈਂ ਵਾਪਸ ਵੀ ਨਹੀਂ ਮੁੜਨਾ। ਹਾਂ ਇੱਥੇ ਮੈਂ ਮਰ ਜਾਂ ਉਹ ਵਧੀਆ ਮੇਰੇ ਵਾਸਤੇ, ਪਰ ਮੈਂ ਦਰਸ਼ਨ ਕੀਤੇ ਬਿਨਾਂ ਵਾਪਸ ਆਪਣੇ ਘਰ ਨਹੀਂ ਜਾਣਾ।
ਘਰਦਿਆਂ ਨੂੰ ਲੱਗਿਆ ਵੀ ਸ਼ਾਇਦ ਜਿੱਦ ਹੋਏਗੀ, ਥੋੜ੍ਹੀ ਦੇਰ ਬੈਠਾ ਉੱਠ ਕੇ ਚਲੇ ਜਾਏਗਾ ਆਪਣੇ ਆਪ, ਪਰ ਉਹ ਬੈਠਾ ਰਿਹਾ, ਸਾਰਾ ਦਿਨ ਬੈਠਾ ਰਿਹਾ, ਰਾਤ ਵੀ ਬੈਠਾ ਰਿਹਾ। ਮਾਮਾ ਕਿਰਪਾਲ ਚੰਦ ਵਾਰ-ਵਾਰ ਜਾ ਕੇ ਬੇਨਤੀਆਂ ਕਰਦੇ ਨੇ ਕਿ ਹਠ ਨਾ ਕਰੋ, ਜਿੱਦ ਤਿਆਗ ਦਿਓ ਤੁਸੀਂ, ਦਰਸ਼ਨ ਹੋ ਜਾਣਗੇ, ਕਦੇ ਫੇਰ ਆ ਜਾਇਓ। ਕਹੇ ਨਹੀਂ, ਮੈਨੂੰ ਬਹੁਤ, ਜਿਹਦੇ ਅੰਦਰ ਦਰਸ਼ਨਾਂ ਦੀ ਪਿਆਸ ਹੋਵੇ ਤੇ ਪਤਾ ਹੋਵੇ ਵੀ ਘਰ ਦੇ ਅੰਦਰ ਉਹ ਹੈ ਜਿਹਦੇ ਦਰਸ਼ਨਾਂ ਨਾਲ ਮੇਰੀ ਪਿਆਸ ਬੁਝ ਸਕਦੀ ਹੈ, ਉਹ ਕਿਵੇਂ ਛੱਡ ਕੇ ਜਾ ਸਕਦਾ। ਉਹ ਕਹਿੰਦਾ ਮੈਂ ਜਾਣਾ ਕੋਈ ਨਹੀਂ, ਤੁਸੀਂ ਜ਼ੋਰ ਲਾ ਲਓ। ਅਗਲੇ ਦਿਨ ਵੀ ਬੈਠੇ ਰਹੇ, ਰਾਤ ਵੀ ਬੈਠੇ ਰਹੇ, ਨਾ ਕੁਝ ਖਾਧਾ ਨਾ ਕੁਝ ਪੀਤਾ। ਘਰ ਦੇ ਕਹਿਣ ਕੁਝ ਛਕ ਤੇ ਲਓ, ਪੀ ਤੇ ਲਓ ਕੁਝ। ਉਹ ਕਹਿੰਦਾ ਨਹੀਂ, ਅੰਨ ਜਲ ਨੂੰ ਮੂੰਹ ਤੱਕ ਨਹੀਂ ਲਾਵਾਂਗਾ, ਮੈਂ ਕਿਵੇਂ ਕੁਝ ਖਾ ਲਾਂ, ਕਿਵੇਂ ਕੁਝ ਪੀ ਲਾਂ, ਜਦ ਕਿ ਅੰਦਰ ਦੀ ਪਿਆਸ ਇਸ ਸਰੀਰ ਦੀ ਭੁੱਖ ਪਿਆਸ ਤੋਂ ਕਿਤੇ ਜ਼ਿਆਦਾ ਹੈ। ਜਿਨ੍ਹਾਂ ਨੂੰ ਅਹਿਸਾਸ ਹੁੰਦਾ ਉਹੀ ਜਾਣਦੇ ਨੇ। ਉਹ ਕਹਿੰਦਾ ਸਰੀਰ ਦੀ ਭੁੱਖ ਪਿਆਸ ਨਾਲੋਂ ਅੰਦਰ ਦੀ ਭੁੱਖ ਜ਼ਿਆਦਾ ਹੈ, ਅੰਦਰ ਦੀ ਪਿਆਸ ਜ਼ਿਆਦਾ ਹੈ। ਉਹ ਨਾ ਪੂਰੀ ਹੋਈ, ਮੈਂ ਸਰੀਰ ਨੂੰ ਖੁਆ ਪਿਆ ਕੇ ਕੀ ਲੈਣਾ, ਨਾ ਭੁੱਖ ਹੈ, ਨਾ ਪਿਆਸ ਹੈ, ਨਾ ਨੀਂਦ ਹੈ, ਕੁਝ ਵੀ ਨਹੀਂ ਹੈ। ਜਦੋਂ ਫਿਰ ਵੀ ਨਾ ਟਲਿਆ, 3 ਦਿਨ ਬੈਠਾ ਰਿਹਾ ਭੁੱਖਾ ਪਿਆਸਾ, ਫਿਰ ਜਾ ਕੇ ਮਾਮਾ ਕਿਰਪਾਲ ਚੰਦ ਨੇ ਆਖਿਆ ਕਿ ਇਹ ਸੱਚਮੁੱਚ ਕੋਈ ਰੱਬ ਦਾ ਪਿਆਰਾ ਹੀ ਹੈ, ਨਹੀਂ ਇੰਨੇ ਦਿਨ ਕੋਈ ਨਾ ਬੈਠਦਾ ਭੁੱਖਾ ਪਿਆਸਾ। ਕੋਈ ਫਰੇਬੀ ਹੁੰਦਾ, ਪਖੰਡੀ ਹੁੰਦਾ, ਮਨ ਵਿੱਚ ਕੋਈ ਕਪਟ ਲੈ ਕੇ ਆਇਆ ਹੁੰਦਾ, ਹੁਣ ਤੱਕ ਦੌੜ ਜਾਣਾ ਸੀ। ਇਹ ਨਹੀਂ ਗਿਆ, ਇਹਦਾ ਭਾਵ ਇਹ ਪੱਕਾ ਹੈ। ਵੇਖੋ ਸਤਿਗੁਰੂ ਜੀ ਆਖਦੇ ਨੇ ਇਹ ਵੀ ਇੱਕ ਤਰ੍ਹਾਂ ਦਾ ਇਮਤਿਹਾਨ ਹੁੰਦਾ ਹੈ। ਪਾਤਸ਼ਾਹ ਜੀ ਆਖਦੇ ਨੇ ਇਹ ਇਮਤਿਹਾਨ ਸਿੱਖਾਂ ਤੇ ਵੀ ਪੈ ਜਾਂਦਾ। ਕਦੇ ਕਦੇ ਇੱਦਾਂ ਦਾ ਸਮਾਂ ਆ ਜਾਂਦਾ ਸਾਡੇ ਤੇ ਵੀ, ਫਿਰ ਉਦੋਂ ਪਰਖ ਹੁੰਦੀ ਹੈ ਵੀ ਕਿਹੜਾ ਸਿੱਖ ਹੈ ਜਿਹੜਾ ਗੁਰੂ ਦਾ ਦਰ ਛੱਡ ਕੇ ਦੌੜੇਗਾ। ਜਿਹੜਾ ਦੌੜ ਗਿਆ ਮੁਸੀਬਤ ਵਿੱਚ ਉਹ ਪੱਕਾ ਨਹੀਂ ਹੈ, ਫਿਰ ਕੱਚਾ ਹੈ। ਤੇ ਪਾਤਸ਼ਾਹ ਜੀ ਆਖਦੇ ਜੇ ਕੁਝ ਸਿੱਖਣਾ ਘਰ ਵਿੱਚ ਰੱਖੇ ਹੋਏ ਕੁੱਤੇ ਤੋਂ ਸਿੱਖ ਲਓ। ਜਿਹੜਾ ਕੁੱਤਾ ਹੈ ਨਾ, ਉਹ ਆਪਣੇ ਮਾਲਕ ਦਾ ਦਰ ਨਹੀਂ ਕਦੇ ਛੱਡਦਾ। ਬੁੱਲੇ ਸ਼ਾਹ ਨੇ ਹੀ ਵੇਖਿਆ ਸੀ, ਨਾਰਾਜ਼ਗੀ ਹੋ ਗਈ ਆਪਣੇ ਮੁਰਸ਼ਦ ਦੇ ਨਾਲ, ਛੱਡ ਕੇ ਆ ਗਿਆ।
ਉਹਨੇ ਆਉਂਦੇ ਹੋਏ ਨੇ ਵੇਖਿਆ ਇੱਕ ਕੁੱਤਾ, ਮਾਲਕ ਉਹਦਾ ਉਹਨੂੰ ਮਾਰ ਮਾਰ ਕੇ ਘਰੋਂ ਬਾਹਰ ਕੱਢਦਾ, ਫੇਰ ਆ ਜਾਂਦਾ। ਮਾਲਕ ਫੇਰ ਉਹਦੇ ਡੰਡੇ ਮਾਰ ਕੇ ਭਜਾਉਂਦਾ, ਫੇਰ ਆ ਜਾਂਦਾ। ਬੁੱਲੇ ਸ਼ਾਹ ਕਹਿੰਦਾ, ਬੁੱਲਿਆ ਤੇਰੇ ਨਾਲ ਤੇ ਕੁੱਤਾ ਹੀ ਚੰਗਾ ਹੈ, ਉਹ ਮਾਰ ਖਾ ਖਾ ਕੇ ਵੀ ਮਾਲਕ ਦਾ ਦਰ ਨਹੀਂ ਛੱਡਦਾ ਪਿਆ। ਤੇਰੀ ਛੋਟੀ ਜਿਹੀ ਨਾਰਾਜ਼ਗੀ ਹੋ ਗਈ ਮੁਰਸ਼ਿਦ ਨਾਲ, ਤੂੰ ਦਰ ਛੱਡ ਕੇ ਆ ਗਿਆ ਗੁਰੂ ਦਾ, ਤੇਰੇ ਨਾਲ ਚੰਗਾ ਤੇ ਕੁੱਤਾ ਹੀ ਹੈ। ਉੱਠ ਬੁੱਲਿਆ ਉੱਠ, ਪੀਰ ਮਨਾ ਲੈ, ਨਹੀਂ ਤੇ ਬਾਜੀ ਲੈ ਗਏ ਕੁੱਤੇ ਤੈਥੋਂ ਉੱਤੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਾ ਹੀ ਬਚਨ ਹੈ ਨਾ, ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਪਾਤਸ਼ਾਹ ਕਹਿੰਦੇ ਤੂੰ ਇੱਕ ਮਨ ਇੱਕ ਚਿੱਤ ਬਣਾ ਤੇ ਸਹੀ, ਮਾਲਕ ਦੇ ਦਰ ਦਾ ਹੋ ਤੇ ਜਾ, ਕਦੇ ਨਾ ਕਦੇ ਮਾਲਕ ਬਾਤ ਪੁੱਛੇਗਾ ਹੀ। ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ, ਮਤ ਹਰ ਪੁੱਛੈ ਕੌਣ ਹੈ, ਪਰਾ ਹਮਾਰੇ ਬਾਰ। ਕਦੇ ਨਾ ਕਦੇ ਮਾਲਕ ਪੁੱਛ ਹੀ ਲਏਗਾ ਦਰਵਾਜ਼ੇ ਤੇ ਕੌਣ ਪਿਆ। ਪੀਰ ਭੀਖਣ ਸ਼ਾਹ ਨੇ ਉਹ ਕਰਕੇ ਵਿਖਾਇਆ, ਕਹਿੰਦਾ ਮੈਂ ਜਾਣਾ ਕੋਈ ਨਹੀਂ, ਦਰਸ਼ਨ ਕਰਾ ਦਿਓ। ਮਾਮਾ ਕਿਰਪਾਲ ਚੰਦ ਫੇਰ ਅੰਦਰ ਜਾਂਦੇ ਨੇ, ਬਾਲਕ ਨੂੰ ਲੈ ਕੇ ਆਉਂਦੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ 2-2.5 ਮਹੀਨੇ ਦੀ ਉਮਰ ਉਦੋਂ ਸਾਰੀ, ਤੇ ਸਤਿਗੁਰਾਂ ਨੂੰ ਲੈ ਕੇ ਆਉਂਦੇ ਨੇ ਕੱਪੜਿਆਂ ਵਿੱਚ ਲਪੇਟ ਕੇ, ਸਰਦੀ ਦਾ ਮੌਸਮ ਹੈ। ਤੇ ਪੀਰ ਭੀਖਣ ਸ਼ਾਹ ਨੂੰ ਕਿਹਾ ਜਾਂਦਾ ਕਿ ਲੈ ਕੇ ਆ ਰਹੇ ਹਾਂ ਬਾਲਕ ਨੂੰ, ਤੁਸੀਂ ਦਰਸ਼ਨ ਕਰ ਲਿਓ। ਉਹ ਖੁਸ਼ੀ ਵਿੱਚ ਉੱਠ ਕੇ ਨੱਚਣ ਲੱਗ ਪੈਂਦਾ। ਕੁੱਜੇ ਵਿੱਚ ਉਹ ਕੁੱਜੀਆਂ ਲੈਂਦਾ ਦੋ, ਇੱਕ ਵਿੱਚ ਪਾਣੀ ਇੱਕ ਵਿੱਚ ਦੁੱਧ ਪਾ ਲੈਂਦਾ। ਜਦੋਂ ਪਾਤਸ਼ਾਹ ਮਹਾਰਾਜ ਜੀ ਨੂੰ ਲੈ ਕੇ ਆਉਂਦੇ ਬਾਹਰ, ਸਤਿਗੁਰਾਂ ਦਾ ਨੂਰਾਨੀ ਚਿਹਰਾ ਵੇਖਦਾ, ਬਲਿਹਾਰ ਜਾਂਦਾ ਸਤਿਗੁਰਾਂ ਤੋਂ। ਪਾਤਸ਼ਾਹ ਦੇ ਨਿੱਕੇ ਨਿੱਕੇ ਪੈਰ ਆਪਣੇ ਮੱਥੇ ਨਾਲ ਛੁਆਉਂਦਾ, ਦੋਵੇਂ ਕੁੱਜੀਆਂ ਅੱਗੇ ਕਰ ਦਿੰਦਾ। ਮੇਰੇ ਪਾਤਸ਼ਾਹ ਆਪਣੇ ਦੋਵੇਂ ਨਿੱਕੇ ਨਿੱਕੇ ਹੱਥ ਦੋਵਾਂ ਕੁੱਜੀਆਂ ਤੇ ਰੱਖ ਦਿੰਦੇ ਨੇ। ਪੀਰ ਭੀਖਣ ਸ਼ਾਹ ਬਲਿਹਾਰ ਜਾਂਦਾ ਮੇਰੇ ਸਤਿਗੁਰਾਂ ਤੋਂ, ਵਾਰਨੇ ਜਾਂਦਾ, ਖੁਸ਼ੀ ਵਿੱਚ ਨੱਚਦਾ। ਤੇ ਲੋਕ ਪੁੱਛਦੇ ਨੇ ਹੋਇਆ ਕੀ ਪੀਰ ਜੀ, ਸਾਨੂੰ ਵੀ ਦੱਸ ਦਿਓ। ਵੇਖੋ ਜਿਹਦੇ ਅੰਦਰ ਪ੍ਰੇਮ ਹੋਵੇ, ਜਿਹਨੇ ਗੱਲ ਕਰਨੀ ਉਹਨੇ ਕਰ ਹੀ ਲੈਣੀ ਹੈ। ਗੁਰੂ ਪਾਤਸ਼ਾਹ ਦੀ ਉਮਰ ਉਸ ਸਮੇਂ ਕਿੰਨੀ ਹੈ? 2.5 ਮਹੀਨਿਆਂ ਦੀ। ਪਰ ਪੀਰ ਭੀਖਣ ਸ਼ਾਹ ਦੇ ਮਨ ਵਿੱਚ ਗੱਲ ਕਰਨ ਦਾ ਚਾਅ ਸੀ ਗੁਰੂ ਨਾਲ।
ਮੈਂ ਗੁਰੂ ਨਾਲ ਗੱਲ ਕਰਨੀ ਹੈ। ਤੇ ਉਹਨੇ ਗੱਲ ਕਰ ਲਈ ਗੁਰੂ ਨਾਲ। ਤੇ ਅਸੀਂ ਕਿੱਡੇ ਅਭਾਗੇ ਹਾਂ, ਪਾਤਸ਼ਾਹ ਦੀ ਬਾਣੀ ਵੀ ਸਾਡੇ ਕੋਲ ਹੈ, ਸਤਿਗੁਰੂ ਦਾ ਸ਼ਬਦ ਵੀ ਸਾਡੇ ਕੋਲ ਹੈ, ਸਤਿਗੁਰੂ ਜਾਗਤਾ ਹੈ ਦਿਓ ਸਾਡੇ ਕੋਲ ਪ੍ਰਤੱਖ ਰੂਪ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਮੌਜੂਦ ਨੇ, ਸਤਿਗੁਰੂ ਦੀ ਬਾਣੀ ਮੌਜੂਦ ਹੈ, ਗੁਰੂ ਸਾਡੇ ਨਾਲ ਗੱਲ ਕਰਨ ਵਾਸਤੇ ਤਿਆਰ ਨੇ। ਅਸੀਂ ਕਿੱਡੇ ਅਭਾਗੇ ਹਾਂ, ਅਸੀਂ ਗੁਰੂ ਨਾਲ ਗੱਲ ਕਰਨ ਵਾਸਤੇ ਤਿਆਰ ਤੱਕ ਨਹੀਂ। ਸਤਿਗੁਰੂ ਬੋਲਦੇ ਨੇ, ਆਪਾਂ ਸੁਣਦੇ ਤੱਕ ਨਹੀਂ। ਕੰਨਾਂ ਵਿੱਚ ਆਵਾਜ਼ ਪੈਂਦੀ ਹੈ, ਧਿਆਨ ਨਹੀਂ ਦਿੰਦੇ। ਸਤਿਗੁਰੂ ਨੇ ਕਿਹਾ ਕੀ, ਗੁਰੂ ਨੇ ਬੋਲਿਆ ਕੀ, ਕਿਉਂਕਿ ਗੱਲ ਸਾਰੀ ਪ੍ਰੇਮ ਦੀ ਹੈ। ਜਿੱਦਾਂ ਦਾ ਪ੍ਰੇਮ ਹੋਏਗਾ ਮਨ ਵਿੱਚ, ਉੱਦਾਂ ਦੀ ਗੱਲ ਸੁਣ ਲਾਂਗੇ। ਪੀਰ ਭੀਖਣ ਸ਼ਾਹ 2.5 ਮਹੀਨੇ ਦੇ ਪਾਤਸ਼ਾਹ ਉਹਨਾਂ ਨਾਲ ਗੱਲ ਕਰ ਲੈਂਦਾ। ਲੋਕਾਂ ਨੇ ਪੁੱਛਿਆ, ਸਾਨੂੰ ਵੀ ਦੱਸ ਦੇ। ਉਹ ਕਹਿੰਦਾ, ਮੈਂ ਸਵਾਲ ਪਾਇਆ ਸੀ, ਸਤਿਗੁਰੂ ਨੇ ਜਵਾਬ ਦੇ ਦਿੱਤਾ। ਉਹ ਕਹਿੰਦੇ, ਸਾਨੂੰ ਵੀ ਦੱਸ, ਸਵਾਲ ਕੀ ਪਾਇਆ, ਕੀ ਜਵਾਬ ਮਿਲਿਆ, ਸਾਨੂੰ ਤੇ ਪਤਾ ਹੀ ਨਹੀਂ ਲੱਗਿਆ ਕੁਝ। ਉਹ ਕਹਿੰਦਾ, ਅੰਦਰ ਦੀਆਂ ਰਮਜ਼ਾਂ ਨੇ, ਮੈਂ ਆਇਆ ਸੀ, ਐਡਾ ਵਲੀ, ਐਡਾ ਮਹਾਨ ਗੁਰੂ ਸੰਸਾਰ ਤੇ ਪ੍ਰਗਟ ਹੋਇਆ, ਖੁਦਾ ਦਾ ਨੂਰ, ਕਿਹਦਾ ਪੱਖ ਪੂਰੇਗਾ, ਹਿੰਦੂਆਂ ਦਾ, ਮੁਸਲਮਾਨਾਂ ਦਾ? ਮੈਂ ਦੋ ਕੁੰਜੀਆਂ ਅੱਗੇ ਕੀਤੀਆਂ। ਮੇਰੇ ਪਾਤਸ਼ਾਹ ਨੇ ਆਖਿਆ, ਪੀਰ ਭੀਖਣ ਸ਼ਾਹ, ਅਸੀਂ ਧਰਮ ਨੂੰ ਕੁੰਜੀਆਂ ਵਿੱਚੋਂ ਕੱਢਣ ਆਏ ਹਾਂ, ਸਾਨੂੰ ਸਾਰੇ ਪ੍ਰਵਾਨ ਨੇ, ਚਾਹੇ ਹਿੰਦੂ ਹੈ ਚਾਹੇ ਮੁਸਲਮਾਨ ਹੈ, ਸਾਡਾ ਕਿਸੇ ਨਾਲ ਕੋਈ ਵੈਰ ਨਹੀਂ ਹੈ, ਕਿਸੇ ਨਾਲ ਵਿਰੋਧ ਨਹੀਂ ਹੈ ਸਾਡਾ। ਸਾਡੀ ਤੇ ਇੱਕੋ ਗੱਲ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨ ਕੋ। ਜਿੱਥੇ ਹਿੰਦੂ ਮੱਤ ਦੇ ਅਨੇਕਾਂ ਸ਼ਰਧਾਲੂ ਨੇ ਮੇਰੇ ਪਾਤਸ਼ਾਹ ਦੇ, ਕਿੰਨੇ ਮੁਸਲਮਾਨ ਨੇ। ਪਹਿਲਾ ਤੇ ਪੀਰ ਭੀਖਣ ਸ਼ਾਹ ਹੀ ਹੈ, ਫਿਰ ਪੀਰ ਬੁੱਧੂ ਸ਼ਾਹ ਹੈ, ਫਿਰ ਰਹੀਮ ਬਖਸ਼ ਤੇ ਕਰੀਮ ਬਖਸ਼ ਨੇ ਪਟਨੇ ਦੇ, ਫਿਰ ਨਿਹੰਗ ਖਾਂ ਹੈ ਕੋਟਲੇ ਦਾ ਰਹਿਣ ਵਾਲਾ, ਜਿਹਨੇ ਪਾਤਸ਼ਾਹ ਨੂੰ ਘਰ ਰਾਤ ਰੱਖਿਆ। ਗਨੀ ਖਾਂ, ਨਬੀ ਖਾਂ ਵਰਗੇ ਵੀ ਆਏ ਨੇ, ਰਾਏ ਕੱਲੇ ਵਰਗਾ ਵੀ ਹੈ। ਕਿੰਨੇ ਨਾਮ ਨੇ, ਥੋੜੇ ਨਾਮ ਗਿਣਾਏ ਨੇ, ਬਹੁਤ ਨੇ ਜਿਨ੍ਹਾਂ ਨੇ ਸਤਿਗੁਰੂ ਨਾਲ ਪਿਆਰ ਕੀਤਾ, ਜਿਨ੍ਹਾਂ ਨੇ ਵੇਖਿਆ ਕਿ ਅਸਲੀ ਨੇ, ਪੂਰੇ ਗੁਰੂ ਨੇ, ਆਪਣੀਆਂ ਜਾਨਾਂ ਤੱਕ ਵਾਰੀਆਂ ਗੁਰੂ ਤੋਂ। ਤੇ ਪੀਰ ਭੀਖਣ ਸ਼ਾਹ ਕਹਿਣ ਲੱਗਿਆ, ਇਹ ਸਾਰਿਆਂ ਦੇ ਸਾਂਝੇ ਨੇ, ਇਹ ਸਾਰਿਆਂ ਲਈ ਆਏ ਨੇ ਸੰਸਾਰ ਤੇ, ਕਿਸੇ ਇੱਕ ਲਈ ਨਹੀਂ।
ਮੇਰੇ ਸਵਾਲ ਦਾ ਜਵਾਬ ਮਿਲ ਗਿਆ। ਉਹ ਫਿਰ ਪਾਤਸ਼ਾਹ ਮਹਾਰਾਜ ਜੀ ਦੇ ਦਰਸ਼ਨ ਕਰਕੇ ਦੂਜੀ ਵਾਰ ਫੇਰ ਇਹਨੂੰ ਦਰਸ਼ਨ ਹੋਏ। ਜਦੋਂ ਪਾਤਸ਼ਾਹ ਲਖਨੌਰ ਆਉਂਦੇ ਨਾ, ਲਖਨੌਰ ਆਉਂਦੇ ਨੇ ਨਾ ਪਟਨਾ ਸਾਹਿਬ ਤੋਂ ਮੁੜਦੇ ਹੋਏ, ਉਦੋਂ ਫੇਰ ਦਰਸ਼ਨ ਕਰਦਾ। ਉਦੋਂ ਸਤਿਗੁਰੂ ਦੀ ਆਰਬਲਾ 6 ਸਾਲ ਦੀ ਹੈ, ਉਦੋਂ ਵੀ ਆਣ ਕੇ ਪਾਤਸ਼ਾਹ ਦੇ ਚਰਨਾਂ ਤੇ ਮੱਥਾ ਟੇਕਦਾ ਵੀ ਇੱਕ ਉਹ ਸਮਾਂ ਸੀ ਜਦੋਂ ਦਰਸ਼ਨ ਕਰਨ ਆਇਆ ਸੀ, ਅੱਜ ਆ ਸਮਾਂ, ਅੱਜ ਵੀ ਦਰਸ਼ਨ ਕਰਨ ਆਇਆ। ਤੇ ਉਦੋਂ ਉਹਨੇ ਮੰਗ ਮੰਗੀ ਸੀ, ਉਦੋਂ ਉਹਨੇ ਇੱਕ ਗੱਲ ਆਖੀ ਸੀ ਮੇਰੇ ਪਾਤਸ਼ਾਹ ਨੂੰ, ਜਾਣਦਾ ਸੀ ਕਿ ਪਾਤਸ਼ਾਹ ਕਿਸ ਕਾਰਜ ਲਈ ਆਏ ਨੇ, ਜ਼ੁਲਮੀ ਰਾਜ ਦੀਆਂ ਜੜ੍ਹਾਂ ਨੂੰ ਪੁੱਟਣ ਆਏ ਨੇ, ਮੁਗਲਾਂ ਦੀਆਂ ਜੜ੍ਹਾਂ ਪੁੱਟਣ ਆਏ ਨੇ। ਉਹਨੇ ਆਖਿਆ ਸੀ, ਪਾਤਸ਼ਾਹ ਮੈਂ ਵੀ ਮੁਸਲਮਾਨ ਹੀ ਹਾਂ, ਕਿਤੇ ਮੇਰੀ ਜੜ੍ਹ ਨਾ ਪੁੱਟੀ ਜਾਏ। ਪਾਤਸ਼ਾਹ ਕਹਿੰਦੇ ਤੇਰਾ ਟੁਕੜਾ ਚੱਲਦਾ ਰਹੇਗਾ, ਤੇਰਾ ਨਹੀਂ ਕੋਈ ਨੁਕਸਾਨ ਹੁੰਦਾ, ਤੇਰਾ ਟੁਕੜਾ ਚੱਲਦਾ ਰਹੇਗਾ। ਹਾਂ, ਕੋਈ ਤੇਰੇ ਤੇ ਆਣ ਕੇ ਚੜ੍ਹ ਕੇ ਆ ਕੇ ਹਮਲਾ ਕਰੇਗਾ, ਪਾਤਸ਼ਾਹ ਕਹਿੰਦੇ ਉਹਦਾ ਨਾਸ਼ ਹੋ ਜਾਏਗਾ, ਤੇਰਾ ਬਾਲ ਵਿੰਗਾ ਨਹੀਂ ਹੁੰਦਾ। ਉਦੋਂ ਪਾਤਸ਼ਾਹ ਮਹਾਰਾਜ ਜੀ ਨੇ ਇਹ ਜਿਹੜੇ ਬਚਨ ਨੇ ਪੀਰ ਭੀਖਣ ਸ਼ਾਹ ਨੂੰ ਆਖੇ ਸੀ।